ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਵੀਰ ਜੀ, ਇਹਨਾਂ ਦੀ ਵਿਆਖਿਆ ਕਰਿਓ ਹੁਣ, ਬੋਲੋ।
ਵਿਆਖਿਆ ਇਹ ਵੀ ਵਿਆਖਿਆ ਆਪਾਂ ਸੁਰਾਂ ਤੋਂ ਸ਼ੁਰੂ ਕਰਨੀ ਹੈ।
ਹਾਂਜੀ।
ਕਿ ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾਂ ਸਿੱਧਾਂ ਕੀ ਸੁਧ।
ਹਾਂਜੀ।
ਮਤਲਬ ਪੜ੍ਹ ਸਾਰੇ ਲੈਂਦੇ ਆ, ਉਹ ਦੂਜੀ ਤੀਜੀ ਕਲਾਸ ਵਾਲਾ ਬੱਚਾ ਪੜ੍ਹ ਲੂ, ਪੰਜਾਬੀ 'ਚ ਲਿਖਿਆ।
ਬਿਲਕੁਲ ਜੀ।
ਪਰ ਸੁਰਾਂ ਹੈ ਕਿਹੜੀਆਂ?
ਵਾਹਿਗੁਰੂ।
ਇਹ ਨਾ ਪਤਾ ਲੱਗਣਾ ਸੁਰਾਂ ਕਿਹਨੂੰ ਕਹਿੰਦੇ।
ਵਾਹਿਗੁਰੂ।
ਕਾਲਜਾਂ ਸਕੂਲਾਂ ਦੇ ਕੰਪੀਟੀਸ਼ਨ ਹੁੰਦੇ ਆ।
ਹਾਂਜੀ, ਵਾਹਿਗੁਰੂ।
ਆਮ ਹੀ ਬੰਦਾ ਢੋਲ ਵੱਜਦੇ ਆ, ਬੈਂਡ ਬਾਜੇ ਵੱਜਦੇ ਵੀ ਮੁੰਡੇ ਨੇ ਕੰਪੀਟੀਸ਼ਨ ਵਿੱਚ ਜਿੱਤ ਕੇ ਆਇਆ। ਸਰੋਪੇ ਪਾਏ ਜਾਂਦੇ ਉਹਦੇ ਗਲ 'ਚ।
ਬਿਲਕੁਲ।
ਇਹਨੇ ਜਵਾਬ ਦਿੱਤਾ ਇੰਗਲਿਸ਼ ਮੀਡੀਅਮ ਦੀ ਨੇ ਇੰਗਲਿਸ਼ 'ਚ ਗੱਲ ਕੀਤੀ।
ਹਾਂਜੀ।
ਇਹਦਾ ਜਵਾਬ ਉਹ ਦਊ ਜਿਹਨੇ ਕਿ ਪੂਰਨ ਬ੍ਰਹਮ ਗਿਆਨੀ ਦੀ ਸੰਗਤ ਕੀਤੀ, ਉਹਨੇ ਤੇ ਨਕਲੀ ਸਾਧੂ ਦੀ ਕੀਤੀ, ਉਹਨੂੰ ਜਵਾਬ ਨਹੀਂ ਦੇਣਾ।
ਵਾਹਿਗੁਰੂ, ਵਾਹਿਗੁਰੂ।
ਜੇ ਆਪਾਂ ਕਹਿ ਦਈਏ ਵੀ ਹਰਿਮੰਦਰ, ਆਪਾਂ ਮੋਟੀ ਮੋਟੀ ਵਿੱਚ ਵਿਆਖਿਆ ਕਰਨੀ।
ਹਾਂਜੀ।
ਇਹ ਹਰਿਮੰਦਰ ਸਾਹਿਬ ਕਿੱਥੇ ਹੈ? ਹਰ ਇੱਕ ਬੰਦੇ ਨੇ, ਮਨਮੁਖ ਨੇ ਵੀ, ਬੱਚੇ ਨੇ ਵੀ, ਹਰ ਇੱਕ ਬੰਦੇ ਨੇ ਅੰਮ੍ਰਿਤਸਰ ਦੀ ਗੱਲ ਕਰਨੀ ਵੀ ਅੰਮ੍ਰਿਤਸਰ ਹੈ। ਉਹ ਤੇ ਪਤਾ ਵੀ ਅੰਮ੍ਰਿਤਸਰ ਹਰਿਮੰਦਰ ਸਾਹਿਬ।
ਵਾਹਿਗੁਰੂ।
ਉਹ ਹਰਿਮੰਦਰ ਸਾਹਿਬ ਗੁਰਬਾਣੀ 'ਚ ਜ਼ਿਕਰ ਨਹੀਂ ਕੀਤਾ ਹੋਇਆ ਹਰਿਮੰਦਰ ਸਾਹਿਬ।
ਵਾਹਿਗੁਰੂ।
ਹੇਮਕੁੰਟ ਸਾਹਿਬ ਨਹੀਂ ਲਿਖਿਆ ਹੋਇਆ ਹਰਿਮੰਦਰ, ਹਾਂ, ਹੇਮਕੁੰਟ ਸਾਹਿਬ ਹੈ।
ਹਾਂਜੀ।
ਹਰਿਮੰਦਰ ਸਾਹਿਬ, ਬਾਬਾ ਬਕਾਲਾ ਸਾਹਿਬ ਹੈ।
ਹਾਂਜੀ।
ਹਰਿਮੰਦਰ ਸਾਹਿਬ ਅੰਮ੍ਰਿਤਸਰ ਹੈ, ਇਹ ਕਰਕੇ ਗੁਰਬਾਣੀ ਦੇ ਵਿੱਚ ਜ਼ਿਕਰ ਨਹੀਂ ਕੀਤਾ, ਪੜ੍ਹ ਲਓ ਨੇ।
ਹਾਂਜੀ, ਚਲੋ ਤੁਸੀਂ ਕਰੋ ਵਿਆਖਿਆ ਵੀਰ ਜੀ, ਕਰੋ ਨਾ।
ਸਰੀਰ ਦਾ ਇਸਤੇਮਾਲ ਕੀਤਾ। ਗੁਰਮੁਖ ਹੋਏ ਸੋ ਕਾਇਆ ਖੋਜੇ ਹੋਰ ਸਭ ਪਰ। ਗੁਰਮੁਖ ਜਿਹੜਾ ਵਾ ਆਪਣੇ ਸਰੀਰ ਨੂੰ ਹਰਿਮੰਦਰ ਸਾਹਿਬ ਕਹਿੰਦਾ।
ਹਾਂਜੀ।
ਹਰਿਮੰਦਰ ਇਹ ਸਰੀਰ ਹੈ।
ਹਾਂਜੀ।
ਇਹ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਦਰਜ ਹੋਇਆ।
ਹਾਂਜੀ।
ਹਰਿਮੰਦਰ ਇਹ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ। ਹਰਿਮੰਦਰ ਮੈਂ ਹਰ ਵਸੇ।
ਵਾਹਿਗੁਰੂ।
ਹਰੀ ਵਸਦਾ, ਵਸਿਆ ਆਪਣੇ ਅੰਦਰ ਫੇਰ ਬੋਲਣ ਦੇ। ਮਰਿਆ ਬੰਦਾ ਉੱਠ ਕੇ ਖਲੋਂਦਾ ਕਿਉਂ? ਕਿਉਂਕਿ ਅੰਦਰਲਾ ਬੋਲਣ ਵਾਲਾ ਸਰੀਰ ਜਿਹੜਾ ਚਲ ਗਿਆ।
ਬਿਲਕੁਲ, ਬਿਲਕੁਲ।
ਹਰਿਮੰਦਰ ਇਹ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ, ਹਰਿਮੰਦਰ ਮੈਂ ਹਰ ਵਸੇ, ਸਰਬ ਨਿਰੰਤਰ ਸੋਏ।
ਹਾਂਜੀ।
ਨੌ ਦਰ ਠਾਕੇ, ਆਹ ਸਰੀਰ ਦੇ ਨੌ ਦਰ।
ਨਹੀਂ, ਮਾਫ਼ ਕਰਨਾ ਵੀਰ ਜੀ, ਉਹ ਜਿਹੜੀ ਮੈਂ ਵਿਆਖਿਆ ਕਰਿਓ ਨਾ ਉਹਦੀ ਹੁਣ, ਇਹਨਾਂ ਜਾਣਾ ਆਪਣੇ ਪਾਪਾ ਨੇ ਨਾ, ਠੀਕ ਆ। ਵਿਆਖਿਆ ਕਰਕੇ ਦੱਸਿਓ ਇਹਨਾਂ ਨੂੰ, ਜਿੱਥੋਂ ਤੱਕ ਗੁਰ ਪ੍ਰਸਾਦ ਜਪ।
ਇਹ ਜਿਹੜੀ ਵਿਆਖਿਆ ਹੈ, ਜਿਹੜੀ ਸੁਰਾਂ ਤੋਂ ਸ਼ੁਰੂ ਹੁੰਦੀ ਹੈ, ਸਾਨੂੰ ਬਾਪੂ ਜੀ ਨੇ ਕਿਹਾ ਵੀ ਸ਼ੁਰੂ ਹੁੰਦੀ ਹੈ। ਇਹ ਜਿਹੜੀ ਏਕ ਓੰਕਾਰ ਦਾ ਮਤਲਬ ਇਹ ਹੁੰਦਾ ਵੀ ਇੱਕ ਹੈ ਉਹ, ਮਤਲਬ ਵੀ।
ਹਾਂ।
ਕਿਉਂਕਿ ਪਤਾ ਨਹੀਂ ਕਿਵੇਂ ਲੱਗਦਾ, ਇਹ ਚੀਜ਼ ਜਿਹੜੀ ਬਹੁਤ ਬਰੀਕੀ ਦਾ ਰਸਤਾ।
ਹਾਂ।
ਬਾਪੂ ਜੀ ਕਹਿੰਦੇ ਕੋਈ ਵਿਰਲਾ ਹੀ ਬੁੱਝੂਗਾ।
ਹਾਂ।
ਨਹੀਂ ਤੇ ਆਮ ਬੰਦੇ ਨੂੰ ਪਤਾ ਨਹੀਂ ਲੱਗਦਾ ਇਹਦਾ।
ਹਾਂਜੀ।
ਕਿਉਂਕਿ ਜਿੱਦਾਂ ਤੁਸੀਂ ਕਿਹਾ ਵੀ, ਕਿਹੜੀ ਗੱਲ ਕੀਤੀ ਤੁਸੀਂ ਵੀ ਇਹ ਮਿੱਟੀ, ਹਾਂ। ਠੀਕ ਹੈ, ਤੂੰ ਸਹੀ ਗੱਲ ਅਰਥ ਕੀਤਾ।
ਵਾਹਿਗੁਰੂ।
ਮਿੱਟੀ ਧੁੰਦ ਜਗ ਚਾਨਣ ਹੋਆ।
ਹਾਂਜੀ।
ਨਹੀਂ ਤੇ ਕਈ ਮਿੱਟੀ ਕਹੀ ਜਾਂਦੇ ਹੁਣ ਤੱਕ ਵੀ।
ਕਹੀ ਜਾਂਦੇ ਜੀ, ਬਿਲਕੁਲ।
ਤੇ ਪਹਿਲੋਂ ਤੁਸੀਂ ਸੁਣਿਆ ਵੀ ਉਸ ਸਮੇਂ?
ਨਹੀਂ, ਅਸੀਂ ਆਪ ਪੜ੍ਹਦੇ ਰਹੇ ਨਿੱਕੇ ਹੁੰਦੇ, ਮਿੱਟੀ ਕਹਿੰਦੇ ਰਹੇ ਅਸੀਂ।
ਤੇ ਨਗਰ ਕੀਰਤਨ ਨਿਕਲਦਾ ਹੁੰਦਾ ਸੀ ਤੇ ਜਲੂਸ ਕਹਿੰਦੇ ਹੁੰਦੇ ਸੀ ਪਹਿਲੋਂ।
ਹਾਂਜੀ, ਕਹਿੰਦੇ ਕਹਿੰਦੇ ਸੀ।
ਨਗਰ ਕੀਰਤਨ ਜਲੂਸ ਕਹਿੰਦੇ ਹੁੰਦੇ ਸੀ ਪਹਿਲੋਂ। ਸ਼ਾਇਦ ਤੁਸੀਂ ਸੁਣਿਆ ਵੀਰ ਜੀ।
ਕਹਿੰਦੇ, ਕਹਿੰਦੇ ਬਾਬਾ ਜੀ।
ਪਹਿਲਾਂ ਜਲੂਸ ਕਹਿੰਦੇ ਨੇ, ਜਲੂਸ ਉਹਨੂੰ ਕਿਹਾ ਜਾਂਦਾ, ਆਪਣੇ ਬੋਲਣ 'ਚ ਫਰਕ ਬੜਾ
ਹਾਂਜੀ। ਹਾਂਜੀ। ਮਤਲਬ ਇੱਕ ਓੰਕਾਰ ਦਾ ਮਤਲਬ ਹੈ ਵੀ ਪਰਮਾਤਮਾ ਇੱਕ ਹੈ।
ਹਾਂਜੀ।
ਉਹ ਜਿਹੜਾ ਏਕ ਓੰਕਾਰ ਦਾ ਮਤਲਬ ਹੈ ਵੀ ਪਰਮਾਤਮਾ ਸਿਰਫ ਇੱਕ ਹੀ ਹੈ।
ਹਾਂਜੀ।
ਅੱਗੇ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ
ਨਿਰਭਉ ਵੀ ਨਾਮ ਉਹ ਜੂਨਾਂ ਤੋਂ ਰਹਿਤ ਹੈ, ਨਿਰਭਉ ਨਿਰਵੈਰ, ਤੇ ਉਹ ਜੂਨਾਂ ਤੋਂ ਰਹਿਤ ਹੈ, ਉਹਨੂੰ ਡਰ ਨਹੀਂ ਕਿਸੇ ਚੀਜ਼ ਦਾ।
ਉਹਨੂੰ ਕਿਸੇ ਚੀਜ਼ ਦਾ ਡਰ ਨਹੀਂ।
ਉਹਨੂੰ, ਕਿਉਂਕਿ ਉਹ ਆਪ ਨਿਰੰਕਾਰ ਦਾ, ਆਪ ਪਰਮੇਸ਼ਰ ਹੈ, ਤਾਂ ਉਹਨੂੰ ਕਾਹਦਾ ਡਰ?
ਹਾਂ, ਨਿਰਵੈਰ ਵੀ ਆਪ ਪਰਮੇਸ਼ਰ ਆ।
ਹਾਂਜੀ, ਹਾਂਜੀ।
ਨਿਰਵੈਰ ਦਾ ਮਤਲਬ ਵੀ ਆਪ ਨਿਰਵੈਰ ਆ, ਪਰਮੇਸ਼ਰ ਆ ਨਾ।
ਜੂਨਾਂ ਤੋਂ ਰਹਿਤ ਹੈ, ਹਾਂਜੀ। ਅਜੂਨੀ ਸੈਭੰ, ਜੂਨਾਂ ਤੋਂ ਰਹਿਤ, ਉਹਨੂੰ ਕੋਈ, ਉਹ ਜੂਨਾਂ ਜਾਨਾਂ ਚ ਨਹੀਂ ਆ ਸਕਦਾ।
ਅਕਾਲ ਮੂਰਤ ਅਜੂਨੀ ਸੈਭੰ।
ਉਹ ਤੇ ਕਾਲ ਵੀ ਨਹੀਂ ਜ਼ੋਰ ਪਾ ਸਕਦਾ ਕੋਈ ਵੀ। ਉਹ ਅੱਛਾ। ਬਸ ਉਹ ਤੇ ਕਾਲ ਅਸਰ ਨਹੀਂ ਕਰਦਾ, ਕਾਲ ਬਣਾਇਆ ਉਹਨੇ ਹੀ ਉਹ ਤਾਂ। ਪਰ ਕਾਲ ਕਰਦਾ ਵਾ ਮੇਰੇ ਤੇਰੇ ਤੇ ਅਸਰ। ਉਹਨੂੰ ਉਹ ਤੇ
ਇਹਦਾ ਅਕਾਲ ਮੂਰਤ ਜਿਹੜਾ ਇਹਦਾ ਮਤਲਬ ਹੈ।
ਹਾਂਜੀ, ਹਾਂਜੀ।
ਅਕਾਲ ਮੂਰਤ ਅਜੂਨੀ ਸੈਭੰ।
ਹਾਂਜੀ, ਉਹ ਵੀ ਜੂਨਾਂ ਤੋਂ ਰਹਿਤ ਆ ਤੇ ਉਹਨਾਂ ਚੀਜ਼ਾਂ ਤੋਂ ਮਤਲਬ ਉੱਪਰ ਉੱਠ ਚੁੱਕਾ ਪਿਤਾ ਜੀ।
ਗੁਰ ਪ੍ਰਸਾਦ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਨਾਨਕ ਹੋਸੀ ਭੀ ਸੱਚ ਵੀ।
ਨਹੀਂ, ਗੁਰ ਪ੍ਰਸਾਦ ਤੋਂ, ਗੁਰ ਪ੍ਰਸਾਦ ਤੋਂ।
ਸੱਚ ਹੀ ਆ ਉਹ ਮਤਲਬ।
ਗੁਰ ਪ੍ਰਸਾਦ ਤੋਂ ਵੀਰ ਜੀ, ਮੈਂ ਪੁੱਛਣਾ, ਪਲੀਜ਼। ਗੁਰ ਪ੍ਰਸਾਦ।
ਗੁਰ ਪ੍ਰਸਾਦ।
ਹਾਂ, ਉਸ ਤੋਂ। ਗੁਰ ਪ੍ਰਸਾਦ ਦਾ ਮਤਲਬ ਕੀ ਹੁੰਦਾ?
ਇਹ ਦੱਸ ਤੂੰ ਕਰ।
ਨਹੀਂ, ਮੈਨੂੰ ਨਹੀਂ ਵੀਰ ਜੀ ਪਤਾ, ਮਾਫ਼ ਕਰਨਾ। ਗੁਰ ਪ੍ਰਸਾਦ। ਕਈ ਚੀਜ਼ਾਂ ਇਕੱਠੀਆਂ ਪੜ੍ਹ ਲੈਂਦੇ ਨਾ ਆਪਾਂ, ਗੁਰ ਪ੍ਰਸਾਦ ਜਪ, ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵੀ ਪਰਮਾਤਮਾ ਪਹਿਲਾਂ ਵੀ ਸੀ, ਪਰਮਾਤਮਾ ਹੁਣ ਵੀ ਹੈ, ਪਰਮਾਤਮਾ ਸਦਾ ਹੀ ਰਹੇਗਾ।
ਹਾਂਜੀ।
ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦਿ, ਇਹਦਾ ਮਤਲਬ ਇਹੀ ਹੈ ਨਾ?
ਹਾਂਜੀ, ਹਾਂਜੀ।
ਆਦਿ ਸੱਚ ਵੀ ਆਦਿ, ਪਹਿਲਾਂ ਜੁਗਾਂ ਜੁਗਾਂ ਤੋਂ ਜਿਹੜਾ ਪਰਮਾਤਮਾ ਹੈਗਾ, ਇੱਕ ਹੀ ਆ।
ਹਾਂਜੀ, ਹਾਂਜੀ।
ਜੁਗਾਦਿ ਸੱਚ ਵੀ ਹੁਣ ਵੀ ਹੈਗਾ, ਨਹੀਂ, ਹੈ ਭੀ ਸੱਚ ਵੀ ਹੁਣ ਵੀ ਹੈ ਆ।
ਇਹ ਸਦਾ ਬਹਾਰ ਹੈ ਇਹ।
ਹਾਂ। ਨਾਨਕ ਹੋਸੀ ਭੀ ਸੱਚ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਨਾਨਕ ਹੋਸੀ ਭੀ ਸੱਚ, ਵੀ ਇਹ ਸਦਾ ਹੀ ਰਹੇਗਾ।
ਸਦਾ ਰਹੂਗਾ।
ਨਾਨਕ ਹੋਸੀ ਭੀ ਸੱਚ ਤੇ, ਹਨਾ?
ਹਾਂਜੀ, ਹਾਂਜੀ। ਇਹਨੂੰ ਕੋਈ
ਚਲੋ ਕੋਈ ਗੱਲ ਨਹੀਂ ਵੀਰ ਜੀ, ਅੱਗੇ ਆਪਾਂ ਕਿਤੇ ਇਹਦਾ ਵਿਆਖਿਆ ਹੋਰ ਤੁਹਾਡੇ ਤੋਂ ਚੰਗੀ ਤਰ੍ਹਾਂ ਹੋਰ ਵਿਚਾਰ ਕਰਕੇ ਸੁਣਾਂਗੇ। ਅੱਜ ਆਪਾਂ ਇੱਕੇ ਦਮ, ਸਤਿ ਸ਼੍ਰੀ ਅਕਾਲ ਜੀ ਸੰਗਤ ਜੀ, ਅਸੀਂ ਨਾ ਵੈਸੇ ਆਏ ਸੀ ਕਿਤੇ ਵਾਂਢੇ ਤੇ ਵੀਰ ਜੀ ਹੋਣੀ ਵੀ ਆ ਗਏ ਕੁਦਰਤੀ ਘਰੇ, ਤੇ ਇੱਕੇ ਦਮ ਹੀ ਨਾ ਪਾਠ ਕਰਕੇ ਅਸੀਂ ਅੱਧਾ ਕੁ ਘੰਟਾ ਵਾਹਿਗੁਰੂ ਜੀ ਦਾ ਨਾਮ ਜਪ ਕੇ ਤੇ ਵੀਰ ਜੀ ਹੋਣਾਂ ਨੂੰ ਪੁੱਛਣ ਲੱਗ ਪਏ ਵੀ ਆਪਣੇ ਮੂਲ ਮੰਤਰ ਦੀ ਵਿਆਖਿਆ ਨਾ, ਮੂਲ ਮੰਤਰ ਦੀ ਵਿਆਖਿਆ ਕੁਝ ਸਗੋਂ ਵੱਧ ਹੀ ਕਰਤੀ ਤਾਂ।
ਹਾਂ। ਇਹਦੇ ਟੀਕੇ ਕਈ ਆ।
ਹਾਂਜੀ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।